ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਦੇਖੋ, ਇਸ ਤਰ੍ਹਾਂ ਵਿੱਚ ਛੋਟੀ ਛੋਟੀ ਜਾਲੀ ਬਣਦੀ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਉਲਟੇ ਪਾਸੇ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ। ਜਿਹੜੀ ਆਪਣੀ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਊਗੀ, ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ। ਜਿਵੇਂ ਇੱਥੇ ਮੈਂ ਡਿਜ਼ਾਈਨਰ ਕੁੰਡੇ ਪਾ ਕੇ ਉਸ ਤੋਂ ਬਾਅਦ ਦੋ ਲਾਈਨਾਂ ਬਾਰਡਰ ਦੇ ਤੌਰ ਤੇ ਉਲਟੀਆਂ ਬਣਾਈਆਂ, ਫਿਰ ਡਿਜ਼ਾਈਨ ਰਿਪੀਟ ਕੀਤਾ। ਇੱਕ ਵਾਰ ਡਿਜ਼ਾਈਨ ਬਣਿਆ ਇਹ ਆਪਣਾ 8 ਸਲਾਈਆਂ ਦਾ ਡਿਜ਼ਾਈਨ ਹੈ। 4 ਸਲਾਈਆਂ, 4 ਸਲਾਈਆਂ, ਠੀਕ ਹੈ। 8 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਕੁੰਡੇ ਆਪਾਂ ਵਾਧੂ ਰੱਖਣੇ ਆ, ਠੀਕ ਹੈ, ਇਸ ਡਿਜ਼ਾਈਨ ਨੂੰ ਸੈੱਟ ਕਰਨ ਲਈ। ਜਿਵੇਂ ਦੇਖੋ, 3 3 3, ਇਸ ਤਰ੍ਹਾਂ ਲਾਸਟ ਤੇ ਦੋ ਕੁੰਡੇ ਵਾਧੂ ਰੱਖ ਲੈਣੇ ਆ। ਤਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਾਂਗੇ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਪਹਿਲੀ ਸਿਲਾਈ ਆ ਗਈ, ਠੀਕ ਹੈ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਇਸ ਤਰ੍ਹਾਂ। ਸਾਰੀ ਸਿਲਾਈ ਸਿੱਧੀ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਠੀਕ ਹੈ। ਬਾਕੀ ਪੱਛਮ ਦੇ ਨਾਲ ਨਾਲ ਮੈਂ ਤੁਹਾਨੂੰ ਜਿਹੜੀ ਸੂਟਾਂ ਦੀ ਵੀਡੀਓ ਵੀ ਪਾਉਂਗੀ, ਠੀਕ ਹੈ, ਜਿਵੇਂ ਕਿਵੇਂ ਸੂਟਾਂ ਦੀ ਕਟਿੰਗ ਕਰਨੀ ਹੈ, ਕਿਸ ਤਰ੍ਹਾਂ ਇਹਨਾਂ ਦੀ ਸਿਲਾਈ ਕਰਨੀ ਹੈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਸਿਲਾਈ ਉਲਟੀ ਬਣਾਉਣੀ ਹੈ। ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੇ ਸੌਖੇ ਸੌਖੇ ਡਿਜ਼ਾਈਨ ਆ ਜਿਹੜੇ ਮੈਂ ਆਪਣੇ ਚੈਨਲ ਤੇ ਤੁਹਾਡੇ ਲਈ ਜਿਹੜੇ ਦੱਸੇ ਹੋਏ, ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਆ ਗਈ ਆਪਣੀ ਰਾਈਟ ਸਾਈਡ ਤੋਂ ਤੀਸਰੀ ਸਿਲਾਈ। ਤਾਂ ਤੀਸਰੀ ਸਿਲਾਈ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ, ਧਿਆਨ ਨਾਲ ਦੇਖਿਓ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਇਸ ਤੋਂ ਬਾਅਦ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਦੋ ਕੁੰਡੇ ਛੱਡ ਕੇ ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਡਰੋਪ ਕਰਨਾ, ਦੇਖੋ ਇਸ ਤਰ੍ਹਾਂ, ਠੀਕ ਹੈ। ਇਹਨਾਂ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਫਿਰ ਇਹ ਦੋਨੋਂ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲੈਣੇ ਆ, 1, 2, ਠੀਕ ਹੈ। ਇੱਕ ਕੁੰਡਾ ਆਪਣਾ ਘਟਿਆ ਇੱਥੇ, ਠੀਕ ਹੈ, ਤੇ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਪੂਰਾ ਕਰਾਂਗੇ, ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ, ਤਿੰਨ ਕੁੰਡੇ ਪੂਰੇ ਹੋ ਗਏ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਡਰੋਪ ਕਰ ਦੇਣਾ। ਫਿਰ ਇਹ ਦੋ ਕੁੰਡੇ ਸਿੱਧੇ ਬਣਾ ਲੈਣੇ ਇਸ ਤਰ੍ਹਾਂ, ਠੀਕ ਹੈ। ਜਿਹੜਾ ਇੱਕ ਕੁੰਡਾ ਘਟਿਆ ਆਪਣਾ, ਇਸ ਤਰ੍ਹਾਂ ਵਲ ਪਾ ਕੇ ਪਿੱਛੇ ਤੀਸਰਾ ਕੁੰਡਾ ਪੂਰਾ ਹੋ ਜਾਂਦਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ, ਠੀਕ ਹੈ। ਫਿਰ ਦੋਨੋਂ ਕੁੰਡੇ ਸਿੱਧੇ ਬਣਾ ਲੈਣੇ ਆ, ਥ੍ਰੈਡ ਲਪੇਟ ਕੇ ਕਰ ਦੇਣਾ ਪਿੱਛੇ, ਤਿੰਨ ਕੁੰਡੇ ਬਣ ਜਾਂਦੇ ਆਪਣੇ। ਉਸੇ ਤਰ੍ਹਾਂ ਫਿਰ ਤੀਸਰਾ ਕੁੰਡਾ, ਸਾਰੀ ਸਿਲਾਈ ਆਪਾਂ ਤੀਸਰੀ ਸਿਲਾਈ ਹੈ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ। ਤੀਸਰਾ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਫਿਰ ਆਪਾਂ ਇਹ ਦੋ ਕੁੰਡੇ ਬਣਾ ਲੈਣੇ ਸਿੱਧੇ ਇਸ ਤਰ੍ਹਾਂ, ਥ੍ਰੈਡ ਲਪੇਟ ਕੇ ਪਿੱਛੇ ਕਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਤੀਸਰਾ ਕੁੰਡਾ ਉੱਪਰ ਦੀ ਸੁੱਟ ਕੇ ਦੋਨੋਂ ਕੁੰਡੇ ਆਪਾਂ ਸਿੱਧੇ ਬਣਾ ਦੇਣੇ ਆ। ਜਿਹੜਾ ਕੁੰਡਾ ਘਟਿਆ ਆਪਣਾ, ਥ੍ਰੈਡ ਲਪੇਟ ਕੇ ਪਿੱਛੇ ਕਰ ਦੇਣਾ, ਇਸ ਤਰ੍ਹਾਂ ਤੀਸਰਾ ਕੁੰਡਾ ਬਣ ਜਾਂਦਾ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਉੱਪਰ ਦੀ ਸੁੱਟ ਦੇਣਾ, ਦੋ ਕੁੰਡੇ ਬਣਾ ਲੈਣੇ ਆ ਸਿੱਧੇ। ਜਿਹੜਾ ਕੁੰਡਾ ਆਪਣਾ ਘਟਿਆ ਇਸ ਤਰ੍ਹਾਂ ਬਣਾ ਲੈਣਾ, ਥ੍ਰੈਡ ਲਪੇਟ ਕੇ ਪਿੱਛੇ ਕਰ ਦੇਣਾ। ਫਿਰ ਆਪਣੇ ਦੋ ਕੁੰਡੇ ਥ੍ਰੈਡ ਲਪੇਟ ਕੇ ਪਿੱਛੇ ਕਰਾਂਗੇ। ਲਾਸਟ ਤੇ ਆਪਣਾ ਇੱਕ ਕੁੰਡਾ ਰਹਿਣਾ ਚਾਹੀਦਾ, ਠੀਕ ਹੈ। ਇੱਥੇ ਇੱਕ ਕੁੰਡਾ ਮੇਰੇ ਕੋਲ ਵਾਧੂ ਹੈ, ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਸਿੱਧਾ ਆ ਗਿਆ ਆਪਣਾ, ਠੀਕ ਹੈ। ਪੰਜਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ। ਦੇਖੋ ਜਿਹੜੇ ਆਪਣੇ ਵਲ ਵਾਲਾ ਕੁੰਡਾ ਇਹ ਵੀ ਉਲਟਾ, ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਛੇਵੀਂ ਸਿਲਾਈ ਹੈ ਡਿਜ਼ਾਈਨ ਦੀ, ਰੋਂਗ ਸਾਈਡ ਤੋਂ।
ਸੌਰੀ, ਚੌਥੀ ਸਿਲਾਈ ਆਪਣੀ, ਠੀਕ ਹੈ, ਛੇਵੀਂ ਸਿਲਾਈ ਨਹੀਂ, ਚੌਥੀ ਸਿਲਾਈ, ਕਿਉਂਕਿ ਪੰਜਵੀਂ ਸਿਲਾਈ 'ਚ ਆਪਣਾ ਡਿਜ਼ਾਈਨ ਚੇਂਜ ਹੋਊਗਾ। ਦੇਖੋ, ਚਾਰ ਸਿਲਾਈਆਂ ਕੰਪਲੀਟ ਕਰ ਲਈਆਂ ਆਪਾਂ। ਪਹਿਲੀ ਸਿਲਾਈ ਸਿੱਧੀ, ਦੂਸਰੀ ਉਲਟੀ, ਤੀਸਰੀ ਤੇ ਡਿਜ਼ਾਈਨ, ਚੌਥੀ ਸਿਲਾਈ ਉਲਟੀ ਆ ਗਈ। ਹੁਣ ਪੰਜਵੀਂ ਸਿਲਾਈ ਆ ਗਈ ਆਪਣੀ। ਪੰਜਵੀਂ ਸਿਲਾਈ ਆਪਾਂ ਸਾਰੀ ਸਿੱਧੀ ਬਣਾਵਾਂਗੇ। ਪੰਜਵੀਂ ਸਿਲਾਈ ਸਾਰੀ ਸਿੱਧੀ ਆਊਗੀ, ਕਿਉਂਕਿ ਇੱਥੋਂ ਅੱਗੇ ਆਪਾਂ ਡਿਜ਼ਾਈਨ ਚੇਂਜ ਕਰਨਾ ਸੱਤਵੀਂ ਸਿਲਾਈ ਤੋਂ। ਚਾਰ ਸਿਲਾਈਆਂ 'ਚ ਆਪਣਾ ਡਿਜ਼ਾਈਨ ਬਣ ਗਿਆ। ਪੰਜਵੀਂ ਸਿਲਾਈ ਸਿੱਧੀ, ਛੇਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਉਲਟੀ ਆ ਜਾਊਗੀ। ਸੱਤਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਾਂਗੇ, ਠੀਕ ਹੈ। ਛੇਵੀਂ ਸਿਲਾਈ ਕੰਪਲੀਟ ਹੋ ਗਈ ਹੁਣ ਆਪਣੀ, ਠੀਕ ਹੈ। ਹੁਣ ਆਪਾਂ ਬਣਾਵਾਂਗੇ ਸੱਤਵੀਂ ਸਿਲਾਈ। ਸੱਤਵੀਂ ਸਿਲਾਈ 'ਚ ਦੇਖੋ, ਪਹਿਲਾ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ। ਹੁਣ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ। ਪਹਿਲਾਂ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਉਤਾਰ ਕੇ ਤਿੰਨ ਕੁੰਡਿਆਂ ਤੇ ਡਿਜ਼ਾਈਨ ਸ਼ੁਰੂ ਕੀਤਾ ਸੀ। ਹੁਣ ਆਪਾਂ ਪਹਿਲਾਂ ਇਸ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਇੱਕ ਸਿੱਧਾ ਬਣਾਵਾਂਗੇ ਤਾਂ ਦੋ ਕੁੰਡੇ ਇੱਧਰ ਹੋ ਗਏ, ਠੀਕ ਹੈ। ਹੁਣ ਡਿਜ਼ਾਈਨ ਉਸੇ ਤਰ੍ਹਾਂ ਹੀ ਸ਼ੁਰੂ ਕਰਨਾ, ਥ੍ਰੈਡ ਪਿੱਛੇ ਕਰਕੇ ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟਣਾ। ਫਿਰ ਦੋਨੇ ਕੁੰਡੇ ਸਿੱਧੇ ਬਣਾ ਦੇਣੇ। ਜਿਹੜਾ ਤੀਸਰਾ ਕੁੰਡਾ ਘਟਿਆ ਉਸੇ ਤਰ੍ਹਾਂ ਥ੍ਰੈਡ ਲਪੇਟ ਕੇ ਪਿੱਛੇ ਕਰਨਾ। ਚੌਥੀ ਸਿਲਾਈ ਦੀ ਤਰ੍ਹਾਂ, ਸੌਰੀ, ਤੀਸਰੀ ਸਿਲਾਈ ਦੀ ਤਰ੍ਹਾਂ, ਠੀਕ ਹੈ, ਬਸ ਜਗ੍ਹਾ ਚੇਂਜ ਹੋਈ ਹੈ ਡਿਜ਼ਾਈਨ ਦੀ।
ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਦੋ ਕੁੰਡੇ ਬਣਾਉਣੇ ਆ ਸਿੱਧੇ, ਜਿਹੜਾ ਕੁੰਡਾ ਘਟਿਆ ਆਪਣਾ ਇਸ ਤਰ੍ਹਾਂ ਪੂਰਾ ਕਰ ਲੈਣਾ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਇਹ ਦੋਨੋਂ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਜਿਹੜਾ ਕੁੰਡਾ ਘਟਿਆ ਥ੍ਰੈਡ ਲਪੇਟ ਕੇ ਪਿੱਛੇ ਕਰ ਦੇਣਾ, ਕੁੰਡਾ ਬਣ ਜਾਂਦਾ, ਠੀਕ ਹੈ। ਫਿਰ ਉਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਸੱਤਵੀਂ ਇਸੇ ਤਰ੍ਹਾਂ ਲਿਜਾਣੀ ਹੈ, ਠੀਕ ਹੈ। ਥ੍ਰੈਡ ਲਪੇਟ ਕੇ ਪਿੱਛੇ ਆਊ ਤਾਂ ਹੁਣ ਇੱਥੇ ਲਾਸਟ ਤੇ ਆਪਣੀ ਤਿੰਨ ਕੁੰਡੇ ਸਿੱਧੇ ਆ ਜਾਣਗੇ, ਠੀਕ ਹੈ। ਅੱਠਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾ ਲੈਣੀ ਹੈ। ਇਹੀ 8 ਸਿਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ। ਜਦੋਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਾਂਗੇ, ਉਸੇ ਤਰ੍ਹਾਂ ਪਹਿਲੀ ਸਿਲਾਈ ਤੋਂ ਸ਼ੁਰੂ ਕਰਾਂਗੇ। ਫਿਰ ਅੱਗੇ 8-8 ਸਿਲਾਈਆਂ ਆਪਣੀਆਂ ਰਿਪੀਟ ਕਰਦੇ ਜਾਵਾਂਗੇ। ਛੋਟੀ ਛੋਟੀ ਜਾਲੀ ਬਣਦੀ ਹੈ, ਕੋਈ ਵੱਡੀ ਜਾਲੀ ਨਹੀਂ ਬਣਦੀ, ਇਸ ਲਈ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਜਿਹੜਾ ਵਿੱਚ ਮੈਂ ਸਿਲਾਈਆਂ ਦਾ ਗੈਪ ਦੇ ਰਹੀ ਹਾਂ ਸਿੱਧੀਆਂ ਉਲਟੀਆਂ ਦਾ, ਇਹ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਲਓ ਜੀ, 8 ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ, ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ, ਠੀਕ ਹੈ। ਇਸ ਤਰ੍ਹਾਂ ਦੇਖੋ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।